ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਹੈ ਜੀ ਸਾਡੇ ਘਰ ਪ੍ਰਭਾਤ ਫੇਰੀ ਤੇ ਪਾਠ ਚੱਲ ਰਿਹਾ, ਤੇ ਤੁਹਾਨੂੰ ਆਵਾਜ਼ ਆ ਰਹੀ ਹੋਣੀ ਹੈ। ਤੇ ਜਾ ਕੇ ਕਰਦੇ ਹਾਂ ਦਰਸ਼ਨ ਮੇਲੇ ਵਾਹਿਗੁਰੂ ਜੀ ਦੇ ਤੇ ਤੁਹਾਨੂੰ ਵੀ ਸਾਰਿਆਂ ਨੂੰ ਕਰਾਉਂਦੇ ਹਾਂ।
ਜੇ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਇ ਸਦਾ ਮਨ ਅੰਦਰ। ਜੇ ਪ੍ਰਸਾਦ ਕਰੈ ਸਭ ਸੁਖ ਵਸਣਾ, ਆਠ ਪਹਿਰ ਸਿਮਰੋ ਤਿਸ ਰਸਨਾ। ਜੇ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਣ ਜੋਗ। ਜੇ ਪ੍ਰਸਾਦ ਪਾਰ ਬ੍ਰਹਮ ਹਟਾਵੈ, ਤਿਸੈ ਤਿਆਗ ਕਤਹੁ ਨ ਭਾਵੈ। ਜੇ
ਸਾਧ ਸੰਗ ਹਰ ਹਰ ਜਿਸ ਕੈ ਸਤਿਗੁਰੂ ਤੇ ਅਰਜਨ ਵੈਦ ਅੰਜਨ ਕੀਰਤਨ ਕੇ ਬਖਿਆਨ ਜਿਸ ਮੈਂ ਸੋਈ ਨਿਰਵਾਣ। ਏਕ ਉਪਰ ਜਮ ਕੀ ਅਕਥ ਕੀ ਰਟੀਐ ਜਮ ਕੀ ਫਾਸਾ ਪਾਰ ਬ੍ਰਹਮ ਕੀ।
ਕਾਰ ਕੀਓ ਬਖਿਆਨ। ਆਪਣ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤਉ ਨਾਨਕ ਏਕੈ। ਜੈ ਅਬਗਤ ਭਗਤੈ ਆਪ, ਜੈ ਪਸਰੇ ਪਸਾਰ ਸੰਤ ਪ੍ਰਤਾਪ। ਦੂਖ ਪਾਪ ਕਾ
ਖੇਮ ਕੁਸਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰ ਉਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤੋ ਨਾਰਾਇਣ ਏਕਾ, ਏਕ ਰੂਪ ਜਾ ਕੇ ਰੰਗ ਅਨੇਕਾ। ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਤਾਹੇ ਉਧਾਰ। ਉਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲੇ ਰਤਨ। ਸੁਣ ਸੁਖ ਮਾਤ ਭੂਤ ਉਧਾਰ। ਕੀ ਮਨ ਲਾਗਾ ਹਰ ਰੰਗ, ਜੈ ਜੈ ਸ਼ਬਦ ਅਨਹਦ ਵਾਜੈ। ਸੁਣ ਸੁਣ ਆਨੰਦ ਕਰੇ ਪ੍ਰਭ ਗਾਜੈ। ਪ੍ਰਗਟੇ ਗੋਪਾਲ ਮਹਾਂਤ ਕੈ ਮਾਥੈ। ਨਾਨਕ
ਬੰਬੀਹਾ ਅੰਮ੍ਰਿਤ ਵੇਲੇ ਬੁੱਲਿਆ।
ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਰਸ ਪਇਓਈ, ਆਪੇ ਤਰਸ ਪਇਓਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ, ਮੈਨੂੰ ਜੋਗ ਕੀ ਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਨੂੰ ਜੋਗ ਕੀ ਤੋਈ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਤੂੰ ਗੁਣਿਆਰੀ, ਮੈਂ ਨਿਰਗੁਣਿਆਰੇ ਤੂੰ ਨਾਹੀ। ਆਪੇ ਤਰਸ ਪਿਓਈ, ਆਪੇ ਤਰਸ ਪਿਓਈ, ਮੈਂ ਨਿਰਗੁਣਿਆਰੇ ਤੂੰ ਗੁਣ ਨਾਹੀ, ਮੈਂ ਨਿਰਗੁਣਿਆਰੇ
ਮੇਰੇ ਫੋਨ 'ਚ ਵੀਡੀਓ ਬਣਾਇਓ, ਮੇਰੇ ਫੋਨ 'ਚ ਵੀਡੀਓ ਬਣਾ ਦਿਓ ਸਾਰੇ ਦੇ ਇੱਧਰ ਦੇ ਬਾਹਰ ਵਾਲੇ।
ਤੂੰ ਗੁਣ ਨਾਹੀ। ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਆਪੇ ਤਰਸ।
ਦਿਲਾਵਰ ਸਿੰਘ, ਇੱਧਰ ਵੇਖੋ। ਦਿਲਾਵਰ ਸਿੰਘ, ਦਿਲਾਵਰ ਸਿੰਘ, ਇੱਧਰ ਦੇਖੋ। ਪ੍ਰਭਾਤ ਫੇਰੀ ਹੋ ਗਈ ਹੈ ਜੀ ਸਾਡੀ ਵਧੀਆ ਵਧੀਆ, ਤੇ ਸੰਗਤ ਚਲੇ ਗਈ ਸੀ। ਤੇ ਹੁਣ ਮੈਂ ਲਗਾਈ ਹੈ ਮਸ਼ੀਨ, ਧੋ ਰਹੀ ਹਾਂ ਕੱਪੜੇ। ਬਾਹਰ ਬਹੁਤ ਸਾਰੇ ਕੱਪੜੇ ਸੁੱਕਣੇ ਪਾਏ ਨੇ। ਕੱਪੜੇ ਧੋਣ ਤੋਂ ਬਾਅਦ ਫਿਰ ਕਰਾਂਗੇ ਝਾੜੂ ਪੋਚਾ, ਫਿਰ ਬਣਾ ਕੇ ਦਵਾਂਗੇ ਬੱਚਿਆਂ ਨੂੰ ਰੋਟੀ, ਤੇ ਨਾਲ ਹੀ ਬੱਚਿਆਂ ਨੂੰ ਨਵਾਉਣਾ ਸਿਰ। ਕੰਮ ਕਾਰ ਕਰਕੇ ਹੋ ਗਏ ਹਾਂ ਜੀ ਫ੍ਰੀ, ਰੋਟੀ ਪਾਣੀ ਖਾ ਲਿਆ ਹੈ ਤੇ ਬੱਚਿਆਂ ਨੇ ਨਹਾ ਲਿਆ। ਇੱਧਰ ਬੱਚੇ ਸਿਰ ਨਵਾਏ ਨੇ ਮੈਂ ਦੋਨੋਂ ਹੀ, ਤੇ ਹੁਣ ਸੋ ਰਹੇ ਨੇ ਕਿਉਂਕਿ ਤੜਕੇ ਦੇ ਉੱਠੇ ਹੋਏ ਸੀਗੇ ਤੇ ਹੁਣ ਥੋੜ੍ਹੀ ਦੇਰ ਸੋ ਗਏ ਨੇ। ਮੈਂ ਵੀ ਥੋੜ੍ਹੀ ਦੇਰ ਸੋਵਾਂਗੀ। ਤੇ ਦਿਲਾਵਰ ਨੇ ਸੋ ਲਿਆ, ਚਲਾ ਗਿਆ ਨੀਚੇ ਉੱਠ ਕੇ, ਸ਼ਿਵਰਾਜ ਵੀ ਨੀਚੇ ਹੀ ਹੈ। ਤੇ ਥੋੜ੍ਹੀ ਦੇਰ ਰੈਸਟ ਕਰਨ ਤੋਂ ਬਾਅਦ ਫਿਰ ਜਿਹੜੇ ਕੱਪੜੇ ਧੋਤੇ ਨੇ ਉਹਨਾਂ ਨੂੰ ਤਹਿ ਲਗਾਵਾਂਗੇ ਤੇ ਸ਼ਾਮ ਦਾ ਰੋਟੀ ਪਾਣੀ ਦੀ ਤਿਆਰੀ ਕਰਾਂਗੇ। ਬੱਚੇ ਸੋ ਕੇ ਉੱਠ ਗਏ ਨੇ ਤੇ ਸਿਰ ਵਾਹ ਲਿਆ ਉਹਨਾਂ ਨੇ, ਸਿਰ ਮੈਂ ਵਾਹ ਦਿੱਤੇ ਉਹਨਾਂ ਦੇ ਤੇਲ ਲਗਾ ਕੇ, ਤੇ ਚਾਹ ਪਾਣੀ ਪੀ ਕੇ ਚਲੇ ਗਏ ਨੇ ਨੀਚੇ ਖੇਲਣ। ਤੇ ਨਾਲ ਹੀ ਮੈਂ ਕੱਪੜੇ ਵੀ ਤਹਿ ਲਗਾ ਲਏ ਨੇ। ਤੇ ਹੁਣ ਮੈਂ ਕਰਨ ਲੱਗੀ ਹਾਂ ਬੱਚਿਆਂ ਦੀ dress press. Dress press, school ਵਾਲੀ ਡਰੈਸ ਆ ਬੱਚਿਆਂ ਦੀ, ਸਵੇਰੇ ਪਾ ਕੇ ਜਾਣੀ ਹੈ। ਹੁਣ ਕਰਾਂਗੇ ਪ੍ਰੈਸ, ਫਿਰ ਬਣਾਵਾਂਗੇ ਸਬਜ਼ੀ। ਅੱਜ ਬਣਾਵਾਂਗੇ ਕੜ੍ਹੀ ਚਾਵਲ। ਤੇ ਕੱਪੜੇ ਪ੍ਰੈਸ ਕਰਨ ਤੋਂ ਬਾਅਦ ਜਾਵਾਂਗੇ ਰਸੋਈ 'ਚ, ਕਰਾਂਗੇ ਰਸੋਈ ਦਾ ਕੰਮ। ਤੇ ਇੱਧਰ ਦਿਲਾਵਰ ਸੋ ਗਿਆ।
ਇਹਨੂੰ ਹੁਣ ਨੀਂਦ ਆਈ ਹੈ, ਅੱਧੀ ਰਾਤ ਹੋ ਗਈ ਹੈ ਤੇ 5:30 ਹੋ ਗਏ ਨੇ ਸ਼ਾਮ ਦੇ ਤੇ ਹੁਣ ਸੁੱਤਾ ਹੈ। ਇਹਨੂੰ ਥੋੜ੍ਹੀ ਦੇਰ ਨੂੰ ਉਠਾ ਦਿੰਦੀ ਹਾਂ ਤੇ ਉਨੀ ਦੇਰ ਮੈਂ ਕਰ ਲੈਂਦੀ ਹਾਂ ਕੱਪੜੇ ਪ੍ਰੈਸ। ਇੱਧਰ ਬਣ ਰਹੀ ਹੈ ਜੀ ਕੜ੍ਹੀ, ਇੱਧਰ ਪਕੌੜੇ ਕੱਢ ਰਹੀ ਹਾਂ ਮੈਂ ਤੇ ਨਾਲ ਹੀ ਕੜ੍ਹੀ ਨੂੰ ਤੜਕਾ ਲਗਾ ਲਿਆ ਹੈ। ਕਲਰ ਤਾਂ ਬਹੁਤ ਸੋਹਣਾ ਆਇਆ। ਹਜੇ ਰਿੱਝੇਗੀ, ਫਿਰ ਬਣੇਗੀ ਜਾ ਕੇ। ਨਾਲ ਬਣਾਵਾਂਗੇ ਚਾਵਲ, ਸਿੰਪਲ ਚਾਵਲ ਫਿੱਕੇ।
ਮੰਮਾ ਪਾਠ ਕਰ ਰਹੇ ਨੇ ਤੇ ਮੈਂ ਪੜ੍ਹ ਰਹੀ ਹਾਂ।
ਇੱਧਰ ਬੱਚੇ ਚਲਾ ਰਹੇ ਨੇ ਜੀ ਪਟਾਕੇ। ਇੱਧਰ ਸਾਡਾ ਦਿਲਾਵਰ। ਸੈਂਡਲ ਨਹੀਂ ਲਾਉਣੇ, ਪਾਏ ਰਹਿਣ ਦੋ।
ਪਟਾਕੇ ਚਲਾਓ, ਪਟਾਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਕਰੋ ਪਟਾਕਾ ਪਾ।
ਸੈਂਡਲ ਨਹੀਂ ਲਾਉਣੇ।
ਅੱਗ ਲਾ ਸੁੱਟ ਦੋ, ਸੁੱਟ ਦੋ, ਅੱਗ ਲਾ ਕੇ ਸੁੱਟ। ਚਲੋ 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 ਚਲੋ।
ਹੱਥ ਨਾ ਸੜਾ ਲਿਓ।
ਚਲੋ ਫੇਰ।
ਗੰਦਾ ਬੱਚਾ।
ਮਾਮੀ ਜੀ, ਪਟਾਕੇ ਨਹੀਂ ਚੱਲਣ ਦਿੰਦਾ ਜਿਸ ਨਾਲ। ਚਲੋ ਚਲੋ।
ਨਾ ਏ ਨਾ ਕਰੋ। ਚੁੱਕ ਦੇ, ਚੁੱਕ ਦੇ।